ਸਤਿ ਸ੍ਰੀ ਅਕਾਲ ਦੋਸਤੋ, ਮਨੀ ਸ਼ੌਕਰ ਅਤੇ ਗੋਪੀ ਸ਼ੌਕਰ ਦੋਨਾਂ ਭਰਾਵਾਂ ਦੀ ਜੋੜੀ ਨੂੰ ਤੁਸੀਂ ਬਾਖੂਬੀ ਹੀ ਜਾਣਦੇ ਹੋ। ਹੁਣ ਥੋੜੇ ਦਿਨਾਂ ਤੋਂ ਇਹਨਾਂ ਦੇ ਵਲੌਗ ਆ ਰਹੇ ਨੇ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਹੈ ਵੀ ਗੋਪੀ ਸ਼ੌਕਰ ਦਾ ਵਿਆਹ ਹੈ ਅਤੇ ਉਹ ਆਪਣੇ ਵਿਆਹ ਨਾਲ ਸੰਬੰਧਿਤ ਬਹੁਤ ਹੀ ਸੋਹਣੀਆਂ ਸੋਹਣੀਆਂ ਵੀਡੀਓਜ਼ ਨੇ ਜਿਹੜੀਆਂ ਪੋਸਟ ਕਰ ਰਿਹਾ ਹੈ। ਇਹ ਵੀ ਆਪਾਂ ਗੱਲ ਕਹਿ ਸਕਦੇ ਹਾਂ ਵੀ ਹੁਣ ਸੋਸ਼ਲ ਮੀਡੀਆ ਦੇ ਉੱਤੇ ਗੋਪੀ ਸ਼ੌਕਰ ਅਤੇ ਮਨੀ ਸ਼ੌਕਰ ਦੋਵਾਂ ਭਰਾਵਾਂ ਦੀ ਜੋੜੀ ਹੈ ਜਿਹੜੀ ਪੂਰੀ ਤਰ੍ਹਾਂ ਨਾਲ ਛਾ ਚੁੱਕੀ ਹੈ ਅਤੇ ਗੋਪੀ ਬਹੁਤ ਸੋਹਣੀਆਂ ਆਪਣੇ ਵਿਆਹ ਦੀਆਂ, ਜਾਗੋ ਦੀਆਂ ਵੀਡੀਓਜ਼, ਪਟਨੇ ਦੀਆਂ ਵੀਡੀਓਜ਼ ਨੇ ਜਿਹੜੀਆਂ ਆਪਣੇ ਚੈਨਲ ਦੇ ਉੱਤੇ ਸ਼ੇਅਰ ਕਰ ਰਿਹਾ ਹੈ। ਅਤੇ ਗੋਪੀ ਨੇ ਹਜੇ ਤੱਕ ਇਹ ਨਹੀਂ ਸੀ ਦੱਸਿਆ ਵੀ ਉਹਨਾਂ ਦੀ ਵਾਈਫ ਕਿਹੋ ਜਿਹੀ ਹੈ ਅਤੇ ਉਸਨੇ ਕੋਈ ਵੀ ਪੋਸਟ ਹੈ ਜਿਹੜੀ ਆਪਣੀ ਵਾਈਫ ਨਾਲ ਸ਼ੇਅਰ ਨਹੀਂ ਸੀ ਕੀਤੀ। ਪਰ ਹੁਣ ਇਹ ਫੋਟੋ ਹੈ ਜਿਹੜੀ ਤੁਸੀਂ ਦੇਖ ਸਕਦੇ ਹੋ ਵੀ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ ਅਤੇ ਗੋਪੀ ਨੇ ਆਪਣੀ ਵਾਈਫ ਹੈ ਜਿਹੜੀ ਰਿਵੀਲ ਕਰ ਦਿੱਤੀ ਹੈ ਸੋਸ਼ਲ ਮੀਡੀਆ ਤੇ। ਅਤੇ ਇਸ ਫੋਟੋ ਵਿੱਚ ਤੁਸੀਂ ਦੇਖ ਸਕਦੇ ਹੋ ਵੀ ਇੱਕ ਸਾਈਡ ਗੋਪੀ ਆਪਣੀ ਪਤਨੀ ਨਾਲ ਫੋਟੋ ਦੇ ਵਿੱਚ ਨਜ਼ਰ ਆ ਰਿਹਾ ਹੈ ਅਤੇ ਦੂਸਰੇ ਸਾਈਡ ਤੇ ਉਸਦੇ ਵਿਆਹ ਦੀ ਜਿਹੜੀ ਵੀਡੀਓ ਹੈ ਜਾਗੋ ਦੀ, ਉਹ ਚੱਲ ਰਹੀ ਹੈ ਅਤੇ ਇਸ ਦੇ ਵਿਆਹ ਦਾ ਪ੍ਰੋਗਰਾਮ ਹੈ ਜਿਹੜਾ ਬਹੁਤ ਹੀ ਸੋਹਣਾ ਕੀਤਾ ਗਿਆ ਹੈ। ਗੋਪੀ ਨੇ ਇਹ ਵੀ ਦੱਸਿਆ ਸੀ ਵੀ ਅਸੀਂ ਜਿੰਨਾ ਵੀ ਪ੍ਰਬੰਧ ਹੈ ਆਪਣੇ ਵਿਆਹ ਦਾ, ਉਹ ਆਪਣੇ ਖੇਤਾਂ ਦੇ ਵਿੱਚ ਹੀ ਕੀਤਾ ਹੈ ਅਤੇ ਥੋੜੇ ਦਿਨਾਂ ਤੋਂ ਬਹੁਤ ਹੀ ਜ਼ਿਆਦਾ ਤਿਆਰੀਆਂ ਦੇ ਵਿੱਚ ਲੱਗੇ ਹੋਏ ਸੀ ਅਤੇ ਇਹਨਾਂ ਨੇ ਦੱਸਿਆ ਵੀ ਸਾਨੂੰ ਵਿਆਹ ਦਾ ਬਹੁਤ ਹੀ ਚਾਅ ਏ। ਗੋਪੀ ਅਤੇ ਮਨੀ ਸ਼ੌਕਰ ਦੋਵੇਂ ਭਰਾਵਾਂ ਦੀ ਜਿਹੜੀ ਜੋੜੀ ਹੈ, ਬਹੁਤ ਹੀ ਸਿੰਪਲ ਮੁੰਡੇ ਹਨ ਅਤੇ ਇਹਨਾਂ ਦੀ ਜਿਹੜੀ ਜ਼ਿੰਦਗੀ ਹੈ ਉਹ ਇਹਨਾਂ ਨੇ ਆਪਣੇ ਆਪ ਹੀ ਸੋਹਣੀ ਬਣਾਈ ਹੈ ਆਪਣੀ ਮਿਹਨਤ ਦੇ ਸਦਕਾ। ਗੋਪੀ ਅਤੇ ਮਨੀ ਨੇ ਇੱਕ ਇੰਟਰਵਿਊ ਦੇ ਵਿੱਚ ਇਹ ਵੀ ਦੱਸਿਆ ਸੀ ਵੀ ਉਹ ਆਪਣੇ ਮਾਂ-ਪਿਓ ਅਤੇ ਆਪਣੀ ਮਾਸੀ ਨੂੰ ਬਹੁਤ ਹੀ ਜ਼ਿਆਦਾ ਪਿਆਰ ਕਰਦੇ ਹਨ। ਇਸ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਵੀ ਇਸ ਦੀ ਮਾਸੀ ਵੀ ਨੱਚ ਰਹੀ ਹੈ ਵਿਆਹ ਦੇ ਵਿੱਚ ਅਤੇ ਗੋਪੀ ਬਹੁਤ ਹੀ ਜ਼ਿਆਦਾ ਆਪਣੀ ਮਾਸੀ ਨੂੰ ਪਿਆਰ ਕਰਦਾ ਹੈ। ਸੋਸ਼ਲ ਮੀਡੀਆ ਦੇ ਉੱਤੇ ਪਿਛਲੇ ਕਈ ਦਿਨਾਂ ਤੋਂ ਗੋਪੀ ਬਹੁਤ ਹੀ ਜ਼ਿਆਦਾ ਛਾਇਆ ਹੋਇਆ ਹੈ। ਸਾਰੇ ਹੀ ਇਸ ਦੇ ਚਹੇਤਿਆਂ ਨੂੰ ਵੇਟ ਹੈ ਵੀ ਕਦੋਂ ਗੋਪੀ ਆਪਣੇ ਵਿਆਹ ਦੇ ਪੂਰੇ ਵਲੌਗ ਨੇ ਜਿਹੜੇ ਸਾਡੇ ਨਾਲ ਸ਼ੇਅਰ ਕਰੇਗਾ ਅਤੇ ਇਸ ਦੇ ਨਾਲ ਹੀ ਇਹ ਗੱਲ ਵੀ ਸਾਹਮਣੇ ਆ ਰਹੀ ਹੈ ਅਤੇ ਆਪਾਂ ਵੀ ਸਭ ਨੂੰ ਅਪੀਲ ਕਰਦੇ ਹਾਂ ਵੀ ਜੇਕਰ ਗੋਪੀ ਆਪਣੀ ਵਾਈਫ ਨੂੰ ਸੋਸ਼ਲ ਮੀਡੀਆ ਦੇ ਸਾਹਮਣੇ ਲੈ ਕੇ ਆ ਰਿਹਾ ਹੈ ਤਾਂ ਕੋਈ ਵੀ ਇਹਨਾਂ ਨੂੰ ਗਲਤ ਨਾ ਬੋਲੇ ਅਤੇ ਨਾ ਹੀ ਕੁਝ ਇਹਨਾਂ ਬਾਰੇ ਗਲਤ ਵੀਡੀਓਜ਼ ਬਣਾਵੇ। ਅਤੇ ਆਪਾਂ ਇਹੀ ਚਾਹੁੰਦੇ ਹਾਂ ਵੀ ਗੋਪੀ ਵੀਰ ਦੀਆਂ ਖੁਸ਼ੀਆਂ ਨੇ ਜਿਹੜੀਆਂ ਜ਼ਿੰਦਗੀ ਦੇ ਵਿੱਚ ਸੋਹਣੇ ਸੋਹਣੇ ਰੰਗ ਇਸੇ ਤਰ੍ਹਾਂ ਹੀ ਭਰਦੀਆਂ ਰਹਿਣ ਅਤੇ ਇਹ ਵੀ ਦੋਨੋਂ ਵੀਰ ਖੁਸ਼ ਰਹਿਣ।